ਇਹ ਖਬਰ Faridkot ਪੁ+ਲਿਸ ਨੇ ਕਾਰ ਖੋਹਣ ਵਾਲਿਆਂ ਦੀ ਕੀਤੀ ਸ਼ਨਾਖਤ, ਕਾਰ ਤੇ ਪਿਸਤੌਲ ਬਰਾਮਦ ਤੇ ਮੁਲਜ਼ਮਾਂ ਦੀ ਭਾਲ ਜਾਰੀ, ਗ੍ਰਿਫਤਾਰੀ ਜਲਦੀ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁ+ਲਿਸ ਨੇ ਕਾਰ ਖੋਹਣ ਵਾਲਿਆਂ ਦੀ ਕੀਤੀ ਸ਼ਨਾਖਤ, ਕਾਰ ਤੇ ਪਿਸਤੌਲ ਬਰਾਮਦ ਤੇ ਮੁਲਜ਼ਮਾਂ ਦੀ ਭਾਲ ਜਾਰੀ, ਗ੍ਰਿਫਤਾਰੀ ਜਲਦੀ। Faridkot ਦੇ ਕਾਰ ਡੀਲਰ ਨਵਦੀਪ ਸਿੰਘ ਤੋਂ 2 ਦਿਨ ਪਹਿਲਾਂ ਟਰਾਈ ਲੈਣ ਦੇ ਬਹਾਨੇ ਸਿਆਜ਼ ਕਾਰ ਖੋਹ ਕੇ ਲੈ ਜਾਣ ਵਾਲੇ ਤਿੰਨ ਨੌਜਵਾਨਾਂ ਦੀ ਪੁ+ਲਿਸ ਨੇ ਸ਼ਨਾਖਤ ਕਰ ਲਈ ਹੈ ਤੇ ਉਹਨਾਂ ਦੀ ਗ੍ਰਿਫਤਾਰੀ ਬਹੁਤ ਜਲਦੀ ਕੀਤੇ ਜਾਣ ਦੀ ਸੰਭਾਵਨਾ ਬਣ ਗਈ ਹੈ। ਥਾਣਾ ਸਿਟੀ ਵਿੱਚ ਨਵਦੀਪ ਸਿੰਘ ਵੱਲੋਂ ਦਰਜ ਕਰਾਏ ਬਿਆਨਾਂ ਵਿੱਚ ਉਹਨਾਂ ਦੱਸਿਆ ਕਿ ਉਹ ਕਾਰਾਂ ਦਾ ਡੀਲਰ ਹੈ ਤੇ ਪੁਰਾਣੀਆਂ ਕਾਰਾਂ ਵੇਚਣ ਦਾ ਕੰਮ ਕਰਦਾ ਹੈ। ਉਹਨਾਂ ਦੱਸਿਆ ਕਿ ਉਹ ਆਪਣੀਆਂ ਕਾਰਾਂ ਕੋਟਕਪੂਰਾ ਰੋਡ ਤੇ ਇੱਕ ਸਰਵਿਸ ਸਟੇਸ਼ਨ ਤੇ ਖੜ੍ਹੀਆਂ ਕਰਦਾ ਹੈ। 22 ਅਪ੍ਰੈਲ ਨੂੰ ਉਸ ਕੋਲ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਨੌਜਵਾਨ ਆਏ ਤੇ ਉਹਨਾਂ ਸਿਆਜ਼ ਕਾਰ ਖਰੀਦਣ ਦੀ ਗੱਲ ਕੀਤੀ ਤੇ ਟਰਾਈ ਲੈਣ ਦੀ ਮੰਗ ਕੀਤੀ ਤਾਂ ਨਵਦੀਪ ਸਿੰਘ ਉਹਨਾਂ ਦੇ ਨਾਲ ਹੀ ਕਾਰ ਵਿੱਚ ਬੈਠ ਗਿਆ ਤੇ ਦੋ ਜਾਣੇ ਉਸ ਨਾਲ ਕਾਰ ਵਿੱਚ ਬੈਠ ਗਏ, ਜਦੋਂ ਕਿ ਤੀਜਾ ਮੋਟਰਸਾਈਕਲ ਲੈ ਕੇ ਨਾਲ-ਨਾਲ ਚੱਲਣ ਲੱਗਾ। ਦਰਜ ਕਰਵਾਏ ਕੇਸ ਵਿੱਚ ਉਹਨਾਂ ਦੱਸਿਆ ਕਿ ਜਦੋਂ ਉਹਨਾਂ ਨੇ ਕਾਰ ਵੀਰੇਵਾਲਾ ਰੋਡ ਵੱਲ ਨਹਿਰਾਂ ਤੋਂ ਪਾ ਲਈ ਤਾਂ ਸ਼ੱਕ ਪੈਣ ਤੇ ਉਹਨਾਂ ਦਾ ਨਵਦੀਪ ਸਿੰਘ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤਾਂ ਉਹਨਾਂ ਨੇ ਪਿਸਤੌਲ ਕੱਢ ਲਿਆ ਤੇ ਇਸ ਦੌਰਾਨ ਉਹਨਾਂ ਦੀ ਆਪਸ ਵਿੱਚ ਹੱਥੋਂ-ਪਾਈ ਹੋ ਗਈ ਤੇ ਇਸ ਹੱਥੋਂ-ਪਾਈ ਦੌਰਾਨ ਕਾਰ ਦਾ ਸ਼ੀਸ਼ਾ ਵੀ ਟੁੱਟ ਗਿਆ ਤੇ ਪਿਸਤੌਲ ਕਾਰ ਤੋਂ ਬਾਹਰ ਡਿੱਗ ਪਿਆ। FIR ਵਿੱਚ ਇਹ ਵੀ ਲਿਖਿਆ ਗਿਆ ਕਿ ਇਸ ਉਪਰੰਤ ਉਹਨਾਂ ਨੇ ਆਪਸ ਵਿੱਚ ਮਿਲ ਕੇ ਇਸ ਦੀ ਕੁੱਟਮਾਰ ਕੀਤੀ ਤੇ ਬਾਅਦ ਵਿੱਚ ਇਸ ਨੂੰ ਗੁਰੂ ਹਰਸਹਾਏ ਕੋਲ ਨਹਿਰਾਂ ਤੇ ਜ਼ਖਮੀ ਕਰਕੇ ਸੁੱਟ ਦਿੱਤਾ ਤੇ ਮੋਬਾਈਲ ਸਮੇਤ ਕਾਰ ਤੇ ਹੋਰ ਸਮਾਨ ਲੁੱਟ ਕੇ ਲੈ ਗਏ। ਪੁ+ਲਿਸ ਨੇ ਇਸ ਮਾਮਲੇ ਵਿੱਚ ਲੁਟੇਰਿਆਂ ਦੀ ਪੈੜ ਨੱਪਦਿਆਂ ਉਹਨਾਂ ਦੀ ਸ਼ਨਾਖਤ ਕਰ ਲਈ ਹੈ ਤੇ ਕਾਰ ਦੇ ਨਾਲ-ਨਾਲ ਹੱਥੋਂ ਪਾਈ ਦੌਰਾਨ ਜਿਹੜਾ ਪਿਸਤੌਲ ਡਿੱਗਿਆ ਸੀ ਉਹ ਵੀ ਹੁਣ ਬਰਾਮਦ ਕਰ ਲਿਆ ਹੈ। ਸਿਰਫ ਇਹਨਾਂ ਤਿੰਨਾਂ ਨੌਜਵਾਨਾਂ ਦੀ ਗ੍ਰਿਫਤਾਰੀ ਬਾਕੀ ਆ।
ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮੱਲ ਸਿੰਘ ਦਾ ਰਹਿਣ ਵਾਲਾ ਹੈ। ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ, ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ। ਉਹਨਾਂ ਨੇ ਜਿਹੜੀ ਇਹ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਦੇ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀ ਆ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਉਹਨੇ ਕਦੇ ਚੋਰੀ ਕਦੇ ਪਹਿਲਾਂ ਕੀਤੀ ਵਾਰਦਾਤ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।